Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਪੀੜ। ਤੇ ਫੇਰ ਇੱਕ ਤ੍ਰੀਮਤ ਨੇ ਕਿਹਾ, ਸਾਨੂੰ ਪੀੜ ਬਾਰੇ ਵੀ ਕੁਝ ਦੱਸ। ਉਸ ਨੇ ਕਿਹਾ, ਪੀੜ ਸਮੇਂ ਉਹ ਘੋਗਾ ਟੁੱਟਦਾ ਹੈ ਜੋ ਤੁਹਾਡੀ ਸੂਝ-ਬੂਝ ਨੂੰ ਆਪਣੀ ਮੁੱਠੀ ਵਿੱਚ ਲਈ ਬੈਠਾ ਹੈ। ਜਿਵੇਂ ਕਿਸੇ ਫਲ ਦੀ ਗਿਟਕ ਨੂੰ ਟੁੱਟਣਾ ਹੀ ਪੈਂਦਾ ਹੈ ਤਾਂ ਜੋ ਇਸ ਦਾ ਅੰਦਰਲਾ ਧੁੱਪ ਮਾਣ ਸਕੇ, ਇਸੇ ਪ੍ਰਕਾਰ ਤੁਹਾਨੂੰ ਵੀ ਪੀੜ ਸਹਿਣੀ ਹੀ ਪਵੇਗੀ। ਜੇ ਤੁਹਾਡਾ ਦਿਲ ਨਿਤਾ ਪ੍ਰਤੀ ਦੇ ਕਰਿਸ਼ਮਿਆਂ ਦਾ ਵਿਸਮਾਦ ਅਨੁਭਵ ਕਰ ਸਕੇ, ਤਾਂ ਤੁਹਾਨੂੰ ਆਪਣੀ ਪੀੜ ਵਿੱਚ ਆਪਣੇ ਆਨੰਦ ਜਿੱਡਾ ਹੀ ਵਿਸਮਾਦ ਪ੍ਰਤੀਤ ਹੋਵੇ। ਤੁਸੀਂ ਆਪਣੇ ਦਿਲ ਥਾਣੀ ਲੰਘਣ ਵਾਲੀਆਂ ਰੁੱਤਾਂ ਨੂੰ ਵੀ ਉਵੇਂ ਹੀ ਪ੍ਰਵਾਨ ਕਰਨ ਲੱਗ ਪਵੋ, ਜਿਵੇਂ ਤੁਸਾਂ ਆਪਣੇ ਖੇਤਾਂ ਉੱਪਰੋਂ ਲੰਘਣ ਵਾਲੀਆਂ ਰੁੱਤਾਂ ਨੂੰ ਪ੍ਰਵਾਨ ਕਰ ਰੱਖਿਆ ਹੈ। ਤੁਹਾਨੂੰ ਆਪਣੇ ਗਮ ਦੇ ਸਿਆਲੇ ਨੂੰ ਵੀ ਸ਼ਾਂਤੀ ਨਾਲ ਸਹਿਣਾ ਚਾਹੀਦਾ ਹੈ। ਆਪਣੀ ਬਹੁਤ ਸਾਰੀ ਪੀੜ ਤੁਸੀਂ ਆਪ ਹੀ ਸਹੇੜੀ ਹੈ। ਇਹ ਤਾਂ ਕੌੜੀ ਕਸੈਲੀ ਦਵਾ ਹੈ ਜਿਸ ਨਾਲ ਵੈਦ ਤੁਹਾਡੇ ਬਿਮਾਰ ਆਪੇ ਦਾ ਇਲਾਜ ਕਰਦਾ ਹੈ। ਇਸ ਲਈ ਵੈਦ ਉੱਪਰ ਭਰੋਸਾ ਰੱਖੋ ਅਤੇ ਉਸ ਦੀ ਦਵਾ ਨੂੰ ਚੁੱਪਚਾਪ ਅਮਨ ਚੈਨ ਨਾਲ ਪੀ ਜਾਵੋ। ਉਸ ਦਾ ਹੱਥ ਵੇਖਣ ਵਿੱਚ ਭਾਵੇਂ ਕਰੜਾ ਤੇ ਭਾਰੀ ਪ੍ਰਤੀਤ ਹੋਵੇ, ਉਸ ਨੂੰ ਅਦ੍ਰਿਸ਼ ਸ਼ਕਤੀ ਦੇ ਸਨੇਹ ਭਰੇ ਹੱਥਾਂ ਦੀ ਅਗਵਾਈ ਹਾਸਲ ਹੈ। ਉਹਦਾ ਬਖਸ਼ਿਆ ਪਿਆਲਾ ਭਾਵੇਂ ਤੁਹਾਡੇ ਬੁੱਲ੍ਹ ਹੀ ਸਾੜ ਸੁੱਟੇ, ਉਸ ਨੂੰ ਘੁਮਿਆਰ ਨੇ ਆਪਣੇ ਪਵਿੱਤਰ ਹੰਝੂਆਂ ਵਿੱਚ ਗੁੰਨ੍ਹੀ ਮਿੱਟੀ ਨਾਲ ਬਣਾਇਆ ਹੈ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਹ ਕਿਤਾਬ ਅੱਗੇ। ਧੰਨਵਾਦ।